ਹੱਕ ਦੀ ਗੱਲ ਕਰ। ਖਤਮ ਕਰ ਦਿਓ, ਹੋਰ ਨਹੀਂ ਕਿਸਾਨਾਂ ਨੂੰ ਕਿਉਂ ਰੋਕਦਾ ਏ?
ਕਰ ਲਿਓ।
ਅੱਛਾ ਜੀ।
ਕਿੱਥੋਂ ਆਉਂਦੇ ਤੁਸੀਂ?
ਅਸੀਂ ਪਿੰਡ ਪਲਾਸੌਰ ਅਰਨੋ ਪਿੰਡ ਆ ਮੇਰਾ।
ਪਟਿਆਲਾ।
ਜਸਵੀਰ ਕੁਦਨੀ ਦੇ ਰਿਸ਼ਤੇਦਾਰ ਆ।
ਕੁਦਨੀ ਨਾਲ ਗੱਲ ਕਰਕੇ ਆ ਜੀ।
ਨਾਲ ਹੀ ਲੈ ਕੇ ਆਵਾਂਗਾ।
ਕੁਦਨੀ ਨਾਲ ਲੈ ਕੇ ਆ ਜੀ।
ਅੱਛਾ ਜੀ, ਆਪਣੇ ਭੈਣ ਨੂੰ ਤੁਹਾਡੀ ਨੂੰ ਮਿਲੇ ਸਾਂ ਜੀ, ਉਸ ਟਾਈਮ ਮਿਲਿਆ ਸੀ।
ਹਾਂ।
ਗੱਲ ਸੁਣੋ ਇੱਕ ਮਿੰਟ, ਰਿਕਵੈਸਟ ਹੈ ਜੀ ਇੱਕ, ਆਪਣੀ ਜਵਾਨੀ ਬਹੁਤ ਕਲਕਾਂਡ ਹੋ ਗਈ ਸਿਸਟਮ ਨੂੰ।
ਦੇਖੋ, ਕਰ ਰੱਖਿਆ ਹੁਣ ਪਿਛਲੇ ਹਫ਼ਤੇ ਤੋਂ ਪੂਰਾ ਨਸ਼ੇ ਤੇ ਪੂਰਾ ਕਰਿਆ ਹੋਇਆ।
ਆਪਣੇ ਨਸ਼ੇ
ਕਰ ਕਰ ਕਰਨ ਕਰ ਸੇਵਾਦਾਰ ਰੱਬ ਦੇ ਬੰਦੇ ਨੇ।
ਬਹੁਤ ਬਹੁਤ ਧੰਨਵਾਦ ਮਹਾਰਾਜ।
ਆ ਕਰ ਕਰ ਲੈ, ਕਰ ਲੈ, ਕਰ ਲੈ, ਕਰ
ਕਰ ਲਈਏ। ਕਰੀ ਗੋਰੇ।
ਇੱਕ ਜਣਾ ਕਰੋ ਨਾ, ਫਿਰ ਬਾਅਦ ਚ ਕਰ ਲਿਓ ਨਾ ਇੱਕ ਦੂਜੇ ਤੋਂ। ਚੱਲ।
ਧੰਨਵਾਦ ਜੀ ਬਹੁਤ ਬਹੁਤ।
ਸਵਾਇਰ ਠੀਕ ਹੈ, ਨਾਰੰਗਵਾਲ ਤੋਂ। ਹਾਂਜੀ, ਜਿੱਥੇ ਹੁਣ ਆਪਾਂ ਹੋ ਗਿਆ ਕੰਮ। ਹਾਂਜੀ, ਹੋ ਗਿਆ। ਆਉਂਗਾ ਤੁਹਾਡੇ ਪਿੰਡ ਆਊਂਗਾ।
ਫਤਿਹ। ਇਹ ਸਨ ਹਜ਼ੂਰੀ ਰਾਗੀ ਦਰਬਾਰ ਸਾਹਿਬ ਅੰਮ੍ਰਿਤਸਰ ਭਾਈ ਸਰੂਪ ਸਿੰਘ ਜੀ, ਜਿਨ੍ਹਾਂ ਨੇ ਸਤਿਗੁਰੂ ਸਾਹਿਬ ਜੀ ਦੀ ਬਾਣੀ ਦਾ ਕੀਰਤਨ ਪ੍ਰੇਮਾਵਤੀ ਦੇ ਵਿੱਚ ਧੰਨ ਜੀ।
ਸੱਚ ਲਈ, ਜੋ ਮਜ਼ਲੂਮਾਂ ਦੇ ਹੱਕ 'ਚ ਖੜਨ ਲਈ, ਜ਼ੁਲਮ ਦੇ ਵਿਰੁੱਧ ਲੜਨ ਲਈ ਸਾਨੂੰ ਪ੍ਰੇਰਣਾ ਦਿੱਤੀ ਹੈ ਤੇ ਅਸੀਂ ਪਰਿਵਾਰ ਸਮੇਤ ਅੱਜ ਨਤਮਸਤਕ ਹੋਏ ਹਾਂ। ਤੇ ਇਹਨੂੰ ਸਾਰੇ ਹੀ ਮਨਾਉਂਦੇ ਆ। ਹੋਲਾ ਮਹੱਲਾ ਕੋਈ ਕਿਸੇ ਖਾਸ ਵਿਸ਼ੇਸ਼ ਧਰਮ ਦਾ ਨਹੀਂ ਹੈ। ਸਾਰੇ ਲੋਕ ਤੁਸੀਂ ਇੱਥੇ ਵੀ ਦੇਖੋਗੇ, ਸਾਰੇ ਨਾਨਕ ਲੇਵਾ ਸੰਗਤ, ਸਭ ਲੋਕ ਜੋ ਹੈ ਉਹ ਮਨਾਉਂਦੇ ਨੇ। ਮੈਂ ਮੁਬਾਰਕਾਂ ਦਿੰਦਾ।
ਮਾਨ ਸਾਹਿਬ, ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ। ਇੱਕ ਅਨੰਦਪੁਰ ਸਾਹਿਬ ਦੇ ਵਿੱਚ ਚਰਨ ਗੰਗਾ ਸਟੇਡੀਅਮ ਹੈ ਜੀ, ਜਿੱਥੇ ਜੰਗਜੂ ਕਰਤੱਵ ਹੁੰਦੇ ਨੇ 15 ਤਰੀਕ ਨੂੰ ਮਹੱਲੇ ਦੇ ਦਿਨ। ਉਹ ਸਟੇਡੀਅਮ ਕੁਝ ਕੁ ਜਿਹੜਾ ਹੈਗਾ ਪਿਛਲੀਆਂ ਸਰਕਾਰਾਂ 'ਚ ਬਣਿਆ, ਲੇਕਿਨ ਬਹੁਤ ਕੰਮ ਉਹਦਾ ਬਾਕੀ।
ਇਸ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹੁੰਦੇ। ਅਨੰਦਪੁਰ ਸਾਹਿਬ ਵਰਗੇ ਸ਼ਹਿਰ 'ਚ ਕੈਂਸਰ ਦਾ ਤੇ ਹੋਰ ਮਲਟੀ ਸਪੈਸ਼ਲਟੀ ਹਸਪੀਟਲ ਚਾਹੀਦਾ, ਸਟੇਡੀਅਮ ਚਾਹੀਦੇ, ਗੱਤਕਾ ਦਾ ਵੀ ਹੁੰਦਾ, ਘੋੜ ਸਵਾਰੀਆਂ ਦੇ ਇੱਥੇ ਹੁੰਦੇ ਨੇ। ਸੋ ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਹੋਊਗਾ ਤੇ ਅਸੀਂ ਐਮਐਲਏ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਸਾਡੇ ਨਾਲ ਨੇ, ਅਸੀਂ ਕਰਾਂਗੇ।
ਚਲੋ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।